ਮੁਰਦਾਬਾਦ, ਮੁਰਦਾਬਾਦ! ਪੰਜਾਬ ਦੇ ਪੁੱਤ ਮਰਵਾਉਣੇ ਬੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ।
ਮਾਨਸਾ ਦੇ ਵਿੱਚ Youth Congress ਦੇ ਪ੍ਰਦਰਸ਼ਨ ਦੇ ਵਿੱਚ Sidhu Moosewala ਦੇ ਪਿਤਾ ਬਾਪੂ Balkaur Singh ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਅਰਥੀ ਫੂਕ ਮੁਜ਼ਾਹਰੇ ਹੋ ਰਹੇ ਨੇ ਕਾਂਗਰਸ ਦੇ ਵੱਲੋਂ, ਜਿੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸੇ ਮੌਕੇ Youth Congress ਦੇ ਵਰਕਰ ਆਪਸ ਦੇ ਵਿੱਚ ਭਿੜੇ ਨੇ ਤਾਂ ਬਾਪੂ Balkaur Singh ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਰਾਜਨੀਤੀ ਅੱਜਕੱਲ੍ਹ ਗੈਂਗਸਟਰਾਂ ਦੇ ਸਾਏ ਦੇ ਵਿੱਚ ਚੱਲ ਰਹੀ ਹੈ। ਲੁਧਿਆਣਾ ਦੇ ਵਿੱਚ ਆਗੂ ਕਮਲਜੀਤ ਬਰਾੜ, ਉਹਨਾਂ ਦਾ ਇਹ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਤੋਂ ਗੈਂਗਸਟਰ ਧਮਕੀਆਂ ਦੇ ਰਿਹਾ ਹੈ, ਤਾਂ ਇਸੇ ਮਾਮਲੇ ਨੂੰ ਲੈ ਕੇ ਹੁਣ ਚਿੰਤਾ ਦੀ ਸਥਿਤੀ ਬਣੀ ਹੋਈ ਹੈ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬੜੀਆਂ ਹੀ ਪਰੇਸ਼ਾਨੀ ਵਾਲੀਆਂ ਹੋਣਗੀਆਂ। ਇਸ ਮੌਕੇ ਪੰਜਾਬ ਦੇ ਡੀਜੀਪੀ ਦਾ ਵੀ ਪੁਤਲਾ ਸਾੜਿਆ ਗਿਆ ਤੇ ਰੋਸ ਮੁਜ਼ਾਹਰਾ ਕੀਤਾ ਗਿਆ।
ਇਹ ਤਾਂ ਜੀ ਦੇਖੋ, ਤੁਹਾਨੂੰ ਪਤਾ ਹੈ ਕਿ ਪੰਜਾਬ ਬੜੇ ਮਾੜੇ ਦੌਰ ਚੋਂ ਗੁਜ਼ਰ ਰਿਹਾ ਹੈ। ਸਾਨੂੰ ਤਾਂ ਹੁਣ ਇਹ ਡਰ ਹੈ ਕਿ ਜਿਹੜਾ ਅੱਸੀ ਨੱਬੇ ਦਾ ਦੌਰ ਪਹਿਲਾਂ ਜਿੱਥੋਂ ਅਸੀਂ ਨਿਕਲੇ ਹਾਂ, ਇਹ ਸਰਕਾਰ ਨੇ ਪੂਰਾ ਜ਼ੋਰ ਲਾ ਛੱਡਿਆ ਕਿ ਦੁਬਾਰਾ ਅਸੀਂ ਆਪਦੇ ਨੌਜਵਾਨਾਂ ਨੂੰ ਉਸ ਚੀਜ਼ ਵੱਲ ਧੱਕੀਏ। ਇਹ ਜਦੋਂ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਜੀ ਅਸੀਂ ਇੱਥੇ ਇੰਡਸਟਰੀ ਲਿਆਵਾਂਗੇ, ਅਸੀਂ ਯੂਥ ਜਿਹੜਾ ਬਾਹਰੋਂ ਇੱਧਰ ਸ਼ਿਫਟ ਹੋਣ ਲੱਗ ਜੂਗਾ, ਅਸੀਂ ਮਾਹੌਲ ਹੀ ਇਹੋ ਜਿਹਾ ਇਹਨਾਂ ਨੂੰ ਸਿਰਜ ਕੇ ਦੇਵਾਂਗੇ। ਅਤੇ ਆਹ ਮੈਂ ਪਿਛਲੇ ਦਿਨੀ ਬਿਆਨ ਸੁਣ ਰਿਹਾ ਸੀ, ਕਹਿੰਦੇ ਜੀ ਇੱਥੇ ਛੱਬੀ ਸੌ ਕਰੋੜ ਰੁਪਈਆ ਲਾ ਕੇ ਟਾਟਾ ਸਟੀਲ ਆ ਰਹੀ ਹੈ। ਪਰ ਇੰਡਸਟਰੀ ਤਾਂ ਸਾਰੀ ਬਾਈ ਜੀ ਯੂਪੀ ਮੂਵ ਹੋ ਗਈ, ਐਮ ਪੀ ਮੂਵ ਹੋ ਕਰ ਗਈ। ਮਤਲਬ ਇਹਨਾਂ ਨੇ ਇੱਥੇ ਗੈਂਗਸਟਰਾਂ ਦਾ ਇੱਕ ਪਨਾਹ ਬਣ ਚੁੱਕੀ ਹੈ ਜਿਹੜਾ ਪੰਜਾਬ ਹੈ। ਗੈਂਗਸਟਰਾਂ ਨੂੰ ਕੋਈ ਖਤਰਾ ਨਹੀਂ ਰਿਹਾ, ਕਿਉਂਕਿ ਸਾਡਾ ਸੀ ਐਮ ਵੀ ਡੰਮੀ ਹੈ ਅਤੇ ਸਾਡਾ ਡੀ ਜੀ ਪੀ ਵੀ ਡੰਮੀ ਹੈ।
ਹਰੇਕ ਮੁੱਦੇ ਤੇ ਇਕੱਠੇ ਹੋਣਾ, ਸਾਰਿਆਂ ਨੇ ਮਿਲ ਕੇ ਆਪਾਂ ਕੰਮ ਕਰਨਾ, ਮੰਤਵ ਆਪਣਾ ਸਾਰਿਆਂ ਦਾ ਇੱਕੋ ਹੀ ਹੈ। ਤੇ ਜਿਹੜੇ ਮੈਂ ਸਾਰੇ ਤੁਹਾਡੇ ਤੋਂ ਵੀ ਸਾਡੇ ਨੌਜਵਾਨਾਂ ਨੂੰ ਇਹ ਗੱਲ ਕਰਦਾ, ਕਠਪੁਤਲੀਆਂ ਨਾ ਬਣੋ ਕਿਸੇ ਲੀਡਰ ਦੀਆਂ। ਆਪਾਂ ਕਾਂਗਰਸ ਲਈ ਕੰਮ ਕਰਨਾ ਹੈ, ਰਾਹੁਲ ਗਾਂਧੀ ਦੀ ਸੋਚ ਦੇ ਅਨੁਸਾਰ ਕੰਮ ਕਰਨਾ ਹੈ। ਇਹਨਾਂ ਨੇ ਕੁਝ ਨਹੀਂ ਦੇਣਾ, ਵੱਢ ਕੇ ਆਪਾਂ ਉਹ 'ਚ ਮਰ ਜਾਂਗੇ, ਇਹਨਾਂ ਦਾ ਕੱਖ ਨਹੀਂ ਜਾਣਾ। ਦੂਰ ਬੈਠੇ ਨੌਕਰੀਆਂ ਲਾਈ ਜਦੋਂ ਤੂੰ ਐ ਕਰ ਲਈ, ਤੂੰ ਐ ਕਰ ਲਈ। ਅਸੀਂ ਕਾਂਗਰਸ ਦੇ ਸਿਪਾਹੀ ਹਾਂ, ਬੜੀ ਇਮਾਨਦਾਰੀ ਦੇ ਨਾਲ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਕੰਮ ਕਰਨਾ ਔਰ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਉਹਨਾਂ ਦਾ ਅਸੀਂ ਵਿਰੋਧ ਕਰਨਾ। ਨਿੱਜੀ ਰੰਜਿਸ਼ ਸਾਡੀ ਕਿਸੇ ਨਾਲ ਨਹੀਂ, ਨਾ ਕਿਸੇ ਪੁਲਿਸ ਵਾਲੇ ਨਾਲ, ਨਾ ਕਿਸੇ ਰਾਜਨੀਤਿਕ ਆਗੂ ਦੇ ਨਾਲ। ਜਿਹੜਾ ਬੰਦਾ ਸਾਡੇ ਯੂਥ ਨੂੰ ਦੀ ਰਾਖੀ ਕਰਨ ਦੇ ਵਿੱਚ ਅਸਫਲ ਹੈ, ਸਾਡੇ ਧੀਆਂ ਪੁੱਤਾਂ ਨੂੰ ਮਰਵਾਉਣ ਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਨੰਗੇ ਅਸੀਂ ਕਰਦੇ ਰਹਾਂਗੇ। ਅਸੀਂ ਇੰਨੀ ਗੱਲ ਕਹਿੰਦਾ ਹੋਇਆ ਕੁਝ ਸ਼ਬਦ ਭਾਵ ਹੋਇਆ ਵੱਧ ਘੱਟ ਕਹਿ ਜਾਂਦਾ ਕਿ ਮੈਂ ਜਾਚਕ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਚੀਜ਼ ਕਰੋ ਵੀ ਕਿਤੇ ਬੈਠ ਕੇ ਨਾ ਸਾਰੇ ਜਾਣੇ ਤਾਂ ਆਪਾਂ ਆਪਦੀ ਵਿਚਾਰਧਾਰਾ ਬਣਾਈਏ।
ਇੱਕ ਮੈਂ ਮੈਂ ਇੱਕ ਇੱਕ ਤੁਸੀਂ ਜ਼ਿਲ੍ਹੇ ਦੀ ਮੀਟਿੰਗ ਰੱਖ ਲਓ ਆਪਾਂ, ਜਿਹੜਾ ਤੁਸੀਂ ਮੇਨ ਸਾਰੇ ਆਗੂ ਹੋ, ਚਾਹੇ ਕੋਈ ਕਾਰਜ।